ਹਾਂਜੀ, ਸਾਰੇ ਕਿਸਾਨ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਸੋ ਦੋਸਤੋ, ਸਵਾਗਤ ਕਰਦੇ ਹਾਂ ਤੁਹਾਡਾ ਆਪਣੇ YouTube channel ਤੇ Facebook page News Raj farm ਵਿੱਚ। ਸੋ ਦੋਸਤੋ, ਅੱਜ ਫੇਰ ਆਪਾਂ ਤੁਹਾਡੇ ਸਾਹਮਣੇ ਵੀਡੀਓ ਲੈ ਕੇ ਹਾਜ਼ਰ ਹਾਂ ਬਾਪੂ ਬੂਰੀਆਂ ਵਾਲੇ ਦੇ ਫਾਰਮ ਤੋਂ। ਸਾਹਮਣੇ ਤੁਸੀਂ ਦੇਖ ਸਕਦੇ ਆ, ਚਿਹਰਾ ਮੋਹਰਾ ਪਛਾਣ ਹੀ ਲਿਆ ਹੋਊਗਾ ਤੁਸੀਂ। ਬਾਕੀ ਦੋਸਤੋ, ਫਿਰ ਵੀ ਇੱਕ ਵਾਰ ਤੁਹਾਨੂੰ ਐਡਰੈਸ ਕਨਫਰਮ ਕਰਾ ਦਿੰਨੇ ਆ। ਬੜੇ ਵੀਰਾਂ ਨੇ ਬੱਗੀ ਮੁੱਛ ਤੇ ਟੇਢੇ ਕੱਟ ਦੀ ਡਿਮਾਂਡ ਕਰੀ ਸੀ ਤੇ ਬਾਪੂ ਕਹਿੰਦਾ ਉਦਾਂ ਹੀ ਵਿਕੀ ਵੁਕੀ ਗਈਆਂ, ਲੋੜ ਹੀ ਨਹੀਂ ਪਈ ਵੀਡੀਓ ਪਾਉਣ ਦੀ। ਪਰ ਅੱਜ ਫਿਰ ਬਾਪੂ ਕੋਲੇ ਬਹੁਤ ਟੌਪ ਦੇ ਪੀਸ ਆਏ ਸੀ ਤੇ ਮੈਂ ਸੋਚਿਆ, ਮੈਂ ਕਿਹਾ ਕਿ ਦਰਸ਼ਕਾਂ ਦਾ ਲਾਂਭਾ ਲਾਈਏ, ਬੜੇ ਦਿਨਾਂ ਦਾ ਕਹਿਣ ਡਿਆ ਕਿ ਤੁਸੀਂ ਵੀਡੀਓ ਨਹੀਂ ਪਾਈ, ਵੀਡੀਓ ਨਹੀਂ ਪਾਈ। ਤੇ ਆਓ ਆਪਾਂ ਕਰਦੇ ਹਾਂ ਗੱਲਾਂ ਬਾਤਾਂ, ਲੈਂਦੇ ਇਹਨਾਂ ਬਾਰੇ ਜਾਣਕਾਰੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਬਾਪੂ ਜੀ, ਸਭ ਤੋਂ ਪਹਿਲਾਂ ਆਪਣਾ ਨਾਂ ਤੇ ਐਡਰੈਸ ਕਨਫਰਮ ਕਰਾ ਦਈਏ।
ਮੇਰਾ ਨਾਮ ਹੈਗਾ ਸਵਰਨ ਸਿੰਘ ਢਿੱਲੋਂ, ਪਿੰਡ ਮਿਲਕ ਕਾਲੀਆਂ, ਡਿਸਟ੍ਰਿਕਟ ਮੋਗਾ।
ਹਾਂਜੀ ਹਾਂਜੀ ਹਾਂਜੀ,
ਇਧਰ ਨੇੜੇ ਤਾਂ ਫਤਿਹਗੜ੍ਹ ਪੰਚਕੂਲਾ ਦੇ ਜੋਗੇ ਵਾਲਾ ਰੋਡ ਆ, ਇਧਰਲੇ ਪਾਸੇ ਧਰਮਕੋਟ ਸ਼ਹਿਰ ਆ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ, ਸੈਂਟਰ 'ਚ ਆਪਣਾ ਪਿੰਡ ਆ।
ਬਾਪੂ, ਫਿਰ ਅੱਜ ਬੂਰੀਆਂ ਤੇ ਟੇਢੇ ਕੱਟ ਵਾਲੀ ਕਿੱਥੋਂ ਲੱਭ ਲਿਆਇਆ?
ਹਾਂਜੀ, ਇਹ ਆ ਦੋ ਬੂਰੀਆਂ ਜੀ, ਆਹ ਟੇਢੇ ਕੱਟ ਵਾਲੀ ਆ ਮਿੱਤਰੋ, ਇਹ ਅੰਮ੍ਰਿਤਸਰ ਡੇਅਰੀ ਦੀ ਆ।
ਠੀਕ ਹੈ ਜੀ, ਠੀਕ ਆ, ਲੈ ਆ ਬਾਪੂ। ਅੱਛਾ, ਫਿਰ ਡੈਰੀ ਦੇ ਵਿੱਚ ਮੰਨ ਲਓ ਚੰਗੇ ਟੌਪ ਦੇ ਮਿਲ ਜਾਂਦੇ ਪਸ਼ੂ ਹੈ?
ਹਾਂਜੀ, ਮੈਂ ਬਹੁਤ ਬਹੁਤ ਬਰੀਡ ਬਰੀਡ ਵਾਲੀਆਂ ਮੱਝਾਂ ਖੜੀਆਂ ਉਹਦੇ ਵਿੱਚ ਡੇਅਰੀ ਦੇ, ਕਿਉਂਕਿ ਉਹ ਜਾਨਵਰ ਘੱਟ ਨਿੱਕਾ ਪਾ ਕੇ ਵੱਡੀ ਮੱਝ ਲਿਆਉਂਦੇ ਆ ਤੇ ਕੱਟੀਆਂ ਸੇਲ ਕਰ ਕੁਰ ਦਿੰਦੇ ਆ।
ਹਾਂ, ਇਹ ਤਾਂ ਠੀਕ ਆ। ਤੇ ਬਾਕੀ ਇੱਕ ਗੱਲ ਆ ਬਾਪੂ, ਡੈਰੀ ਦੇ ਵਿੱਚ ਮੱਝ ਚੰਗੇ ਦੁੱਧ ਵਾਲੀ ਰੱਖਦੇ ਆ।
ਮੈਂ ਕਹਿੰਦਾ ਯਾਰ ਦੁੱਧ ਤਾਂ ਬੱਚਾ ਵੀ ਦੱਸੀ ਜਾਂਦਾ, ਚੰਗੀ ਮਾਂ ਮਾਂ ਦੀ ਧੀ ਆ।
ਵਾਕਿਆ ਗੱਲ ਸਹੀ ਆ ਤੁਹਾਡੀ।
ਕੱਦ ਵੇਖ ਚ ਕੱਟੀ ਦਾ, ਟੇਢਾ ਕੱਟ ਤੇ ਮਣਕਣੀ ਅੱਖ।
ਸੋ ਦੋਸਤੋ, ਤੁਸੀਂ ਕੱਦ ਤੋਂ ਅੰਦਾਜ਼ਾ ਲਾ ਹੀ ਗਏ ਹੋਵੋਗੇ, ਬਹੁਤ ਤਗੜੇ ਕੱਦ ਕਾਠ ਦੀ ਇਹ ਝੋਟੀ ਬਣਨ ਵਾਲੀ ਆ।
ਹਾਂ ਦੇਖ, ਟੇਢਾ ਕਾਟਾ ਤੇ ਮਣਕਣੀ ਅੱਖ ਆ, ਤੇ ਲੈ ਜਾਓ ਫਟਾਫਟ। ਵੇਖ ਕੱਟੀ ਕਿਸੇ ਪਾਸੇ ਖੁੰਝੀ ਤੇ ਮੈਨੂੰ ਦੱਸ ਦੇ।
ਮੈਂ ਨਾ ਯਾਰ ਬਾਪੂ, ਇਹਦਾ ਐਂ ਲੱਗਦਾ ਜਿਵੇਂ ਸਿਰ ਤੇ ਕਿਸੇ ਦੇਸ਼ ਦਾ ਨਕਸ਼ਾ ਬਣਿਆ ਹੁੰਦਾ ਹਨਾ ਇਹਦੇ।
ਲੈ ਮੈਂ ਕਿਹਾ ਵੇਖਾਂ ਇਧਰ ਯਾਰ, ਕਿੱਡੀ ਸੋਹਣੀ ਕੱਟੀ ਯਾਰ ਇਹ ਹੈਂ।
ਵਾਕਿਆ ਦੋਸਤੋ ਵੇਖੋ, ਮੈਨੂੰ ਤਾਂ ਨਹੀਂ ਲੱਗਦਾ, ਬਾਕੀ ਤੁਸੀਂ ਪਾਰਖੂਆਂ ਵੇਖੋ ਆ ਨਕਸ਼ਾ ਕਿਹੜੇ ਦੇਸ਼ ਦਾ ਬਣਿਆ ਬਣਿਆ ਜ਼ਰੂਰ ਲੱਗਦਾ ਕੋਈ
ਹਾਂ, ਐ ਬਣਿਆ ਪਿਆ ਪੂਰਾ ਪੂਰਾ। ਵੇਖੋ ਇਧਰ, ਇੱਥੋਂ ਲਿਜਾ ਕੇ ਇੱਥੇ ਐ ਜਾ ਚੱਕ ਕੇ ਲਿਆ ਕੇ, ਕੁਦਰਤ ਦੀ ਖੇਡ ਆ ਯਾਰ ਅਮਨ ਸਿਆ ਹੈਂ।
ਬਣਾਓ। ਕੁਦਰਤ ਵਾਕਿਆ ਕੀ ਨਹੀਂ ਕਰ ਸਕਦੀ ਯਾਰ,
ਚੰਗੀ ਬਰੀਡ ਆ ਜਿਹੜੀ, ਕੁਦਰਤ ਕੁਛ ਵੀ ਕਰ ਸਕਦਾ।
ਵਾਕਿਆ ਵਾਕਿਆ ਕੋਈ ਸ਼ੱਕ ਨਹੀਂ, ਕੁਦਰਤ ਜਿਹੜੀ ਬਹੁਤ ਵੱਡੀ।
ਹਾਂਜੀ ਹਾਂਜੀ, ਵੱਡੀ ਚੀਜ਼ ਆ ਕੁਦਰਤ।
ਹਾਂਜੀ ਹਾਂਜੀ ਬਿਲਕੁਲ।
ਕੱਟੀ ਦੀ ਹਾਈਟ ਵੇਖੋ, ਥਣ ਵੇਖ, ਅਡਰ ਕੁਆਲਿਟੀ ਵੇਖ।
ਲੈ ਬਾਪੂ, ਥਣ ਦਿਖਾ ਇਹਦੇ ਚੰਗੀ ਤਰ੍ਹਾਂ।
ਮੈਂ ਇੱਕ ਟੌਪ ਦਾ ਥਣ ਲੱਗਾ ਕੱਟੀ ਨੂੰ, ਸਕਿਨ ਵੇ
ਦੋਸਤੋ ਆਹ ਵੇਖੋ ਥਣ। ਇੱਕ ਗੱਲ ਵੇਖੀ ਬਾਪੂ ਤੇਰੀ ਸਿਫਤ ਆ ਯਾਰ, ਪਸ਼ੂ ਜਿੰਨੇ ਪਾਏ ਆ ਵੇਖ ਦੋਸਤੋ, ਲੱਤ ਪਿੱਛੇ ਨੂੰ ਕਰਕੇ ਖੜ ਗਈ ਕਰਮ ਵਾਲੀ,
ਕਾਹ ਲੱਤ ਪਛਾਂ ਕਰਕੇ ਖੜੂਗੀ ਵੇ, ਪਛਾਂ ਲੱਤ ਕਰਕੇ ਪਛਾਂ ਖੜੀ ਆ। ਮੈਂ ਥਣ ਨੂੰ ਹੱਥ ਲਾਇਆ ਤੇ ਪਛਾਂ ਖੜ ਗਈ। ਇਹਨੂੰ ਕਹਿੰਦੇ ਬਰੀਡ ਅਮਨ ਸਿਆ। ਜੇ ਲਾਣੇ ਘਰਾਣੇ ਦੀ ਆ ਇਹ, ਕੋਈ ਕਰਮਾਂ ਵਾਲੀ, ਚੰਗੇ ਪਿਓ ਦੀ ਧੀ ਆ ਇਹ।
ਵਾਕਿਆ ਕਰਮ ਵਾਲੀ ਹੈ ਨਾ। ਠੀਕ ਆ, ਠੀਕ ਆ।
ਹਾਂਜੀ
ਤੇ ਜਿੰਨੀਆਂ ਵੀ ਵੀਡੀਓ ਪਾਈਆਂ ਦੋਸਤੋ ਬਾਪੂ ਦੇ ਫਾਰਮ ਤੋਂ, ਸਾਰੀਆਂ ਹੀ ਕੱਟੀਆਂ ਦੇ ਅਡਰ ਕੁਆਲਿਟੀ ਇੰਨੀ ਕੁ ਟੌਪ ਦੀ ਹੁੰਦੀ ਆ ਨਾ ਕਿ ਮੈਨੂੰ ਵੇਖਣ ਦੀ ਲੋੜ ਨਹੀਂ ਪੈਂਦੀ।
ਬਾਈ, ਆਪਾਂ ਦੋ ਚੀਜ਼ਾਂ ਦੇਖੀਦਾ, ਮੱਥਾ ਤੇ ਅਡਰ ਕੁਆਲਿਟੀ।
ਠੀਕ ਆ, ਠੀਕ ਆ। ਵੀ ਮੰਨ ਲਓ ਅੱਖ ਪੂਰੀ ਅੱਖ ਪੂਰੀ ਟੌਪ ਦੀ ਹੋਵੇ, ਅੱਖ ਜੇ ਨੀਲੀ ਵਾਲੀ ਨਹੀਂ ਤੇ ਫਿਰ ਉਹ ਨੀਲੀ ਨਹੀਂ।
ਹਾਂਜੀ, ਇਹ ਵੇਖ ਕੇ ਲਈਦੀ ਗਾਂਹ ਪ੍ਰਮਾਤਮਾ ਅੱਖ ਉੱਖ ਵੇਖੀਦੀ ਆ। ਹਾਂਜੀ, ਬਾਕੀ ਹਾਂ ਮਾਵਾਂ ਦੇ ਦਰਸ਼ਨ ਕਰ ਲਈਦੇ ਆ ਵੀ ਆਹ ਇਹਦੀਆਂ ਮਾਵਾਂ, ਤੇ ਆਪਾਂ ਫਿਰ ਕੱਟੀ 'ਚ ਖੁੱਭ ਜਾਈਦਾ।
ਠੀਕ ਆ, ਠੀਕ ਆ। ਤੇ ਬਾਪੂ ਇਸ ਤੋਂ ਅੱਗੇ ਫਿਰ ਆ ਨਿੱਕਾ ਪੀਸ ਕਿੱਥੋਂ ਕੱਢ ਲਿਆਂਦਾ?
ਹਾਂਜੀ, ਮੈਂ ਕਹਿੰਦਾ ਇਹ ਮਹਿੰਦੀ ਰੰਗੀ ਆ ਬੂਰੀ, ਤੇ ਜਿਹੜਾ ਲੈ ਗਿਆ ਉਹੀ ਖਾਊਗਾ ਕੁੱਟ ਕੇ ਦੁੱਧ ਵਿੱਚ ਚੂਰੀ।
ਠੀਕ ਆ, ਠੀਕ ਆ,
ਆਹ ਲੈ ਮਿੱਤਰੋ ਵੇਖੋ, ਮਹਿੰਦੀ ਰੰਗੀ ਬੂਰੀ ਆ, ਮਣਕਣੀ ਅੱਖ ਆ, ਬੱਗੀ ਮੁੱਛ ਆ ਵੇਖ।
ਠੀਕ ਆ, ਠੀਕ ਆ, ਠੀਕ ਆ।
ਕਿਆ ਬਾਤਾਂ।
ਵਾਕਿਆ ਦੋਸਤੋ, ਬਾਈ ਇੱਥੋਂ ਹੀ ਘੁਮਾ ਲਈ ਬਾਪੂ ਮਾੜਾ ਜਿਹਾ, ਆਪਾਂ ਐਸਟੀਮੇਟ ਜਿਹਾ ਦਿਖਾਉਣਾ ਦਾ, ਗਾਂਹ ਨਾ ਲੈ ਕੇ ਜਾਈ।
ਗਰਮੀ ਹੈ ਨਾ ਥੋੜੀ ਜਿਹੀ, ਬੱਦਲ ਜੇ ਹੋਇਆ ਗਰਮੀ ਕਰਦੀ ਹੈ।
ਠੀਕ ਆ। ਸੋ ਦੋਸਤੋ, ਚਾਰੇ ਪੈਰਾਂ ਤੇ ਜਾਇਜ਼ ਮਾਰਕਿੰਗ ਆ, ਤੁਸੀਂ ਆ ਦੇਖ ਸਕਦੇ ਆ।
ਹਾਂਜੀ,
ਪੂਛ ਜਿਹੜੀ ਇਹਦੀ ਅੱਧਿਓਂ ਜ਼ਿਆਦਾ ਵਾਈਟ ਆ ਤੇ ਸੂਪ ਉੱਪਰ ਵੀ ਨਿਸ਼ਾਨ ਆ ਗਿਆ। ਬਾਪੂ, ਬੂਰੀਆਂ ਦਾ ਤੈਨੂੰ ਫਿਰ ਸ਼ੌਂਕ ਪੂਰਾ ਹੀ ਆ, ਕੋਈ ਨਾ ਕੋਈ ਲੱਭ ਹੀ ਲਿਆਉਣਾ ਹੈ।
ਮੈਂ ਕਹਿੰਦਾ ਬੂਰੀਆਂ ਤਾਂ ਮੈਂ ਜੋੜਾ ਆਪਦੇ ਫਾਰਮ 'ਚ ਰੱਖਣਾ ਹੀ ਰੱਖਣਾ।
ਠੀਕ ਆ,
ਦੋ ਹੋਣਗੀਆਂ ਲਾਜ਼ਮੀ, ਚਾਹੇ ਵੱਡੀਆਂ ਕਿ ਗੱਭਣਾਂ ਵੀ ਮਿਲ ਜਾਂਦੀਆਂ, ਆਪਾਂ ਗੱਭਣ ਵੀ ਲੈ ਲਈਦੀਆਂ।
ਠੀਕ ਆ।
ਜੇ ਕਿਸੇ ਕੋ ਸੱਜਣ ਕੋ ਗੱਭਣ ਵੀ ਖੜੀ, ਆਪਾਂ ਲੈ ਲੈਂਦੇ ਆ।
ਦੋਸਤੋ, ਇਹਦੀ ਮਿਲਕ ਵੇਨ ਤੁਸੀਂ ਚੈੱਕ ਕਰੋ ਤੇ ਆਰਡਰ ਆਰਡਰ ਦੀ ਕੁਆਲਿਟੀ ਤੁਹਾਨੂੰ ਦਿਖਾਉਣੇ ਆ, ਤੁਸੀਂ ਕਹੋਗੇ ਵਾਕਿਆ।
ਹਾਂਜੀ, ਤੇ ਵੇਖ ਆਹ ਦੇਖੋ,
ਆ ਵੇਖੋ ਦੋਸਤੋ, ਵਾਕਿਆ ਪੂਛ ਚੱਕ ਕੇ ਖੜ ਜਾਂਦੀਆਂ ਬਾਪੂ ਯਾਰ ਹੈ।
ਮੈਂ ਕਹਿੰਦਾ ਪੂਛ ਚੱਕ ਕੇ ਖੜਦੀਆਂ ਵੇਖ ਯਾਰ, ਜਿਵੇਂ ਕਹਿੰਦੇ ਬਦਾਮਾਂ ਵਾਲੀ ਖੀਰ ਖਵਾਉਂਦੀਆਂ ਬੰਦੇ, ਆਪਾਂ ਬਦਾਮ ਆਪਾਂ ਚੂਰੀ ਖਵਾਉਂਦੇ ਇਹਨਾਂ ਨੂੰ ਸੌਂਫ ਵਾਲੀ।
ਵਾਕਿਆ ਵਾਕਿਆ ਧੰਨ ਗੁਰੂ ਰਾਮਦਾਸ ਪਾਤਸ਼ਾਹ ਮਿਹਰ ਕਰੇ, ਇਹ ਵੀ ਕਿਸੇ ਫਾਰਮ ਤੇ ਜਾ ਕੇ ਹਾਰ ਸ਼ਿੰਗਾਰ ਬੰਨ ਗਈਆਂ।
ਇਹ ਮੈਂ ਕਹਿੰਦਾ ਪੂਰਾ ਸ਼ਿੰਗਾਰ ਬਣੂਗੀ ਯਾਰ ਬੂਰੀ ਤਾਂ।
ਵਾਕਿਆ ਦੋਸਤੋ।
ਬੂਰੀਆਂ ਤਾਂ ਪਹਿਲਾਂ ਕਰਮਾਂ ਵਾਲੀਆਂ, ਬਹੁਤ ਵਧੀਆ ਬਰੀਡ ਚੱਲਦੀ ਆ ਜੀ।
ਠੀਕ ਆ।
ਹਾਂਜੀ
ਤੇ ਉਮਰ ਹੋਊਗੀ ਕੋਈ ਦਸ ਕੁ ਮਹੀਨੇ?
ਹਾਂਜੀ, ਇਹ ਨੌਵਾਂ ਦਸਵਾਂ ਲੱਗਾ ਇਹਨੂੰ ਪੂਰਾ, ਨੌਵਾਂ ਮਹੀਨਾ ਚੱਲਦਾ ਜੀ, ਦਸਵਾਂ ਸ਼ੁਰੂ ਆ।
ਠੀਕ ਆ, ਠੀਕ ਆ। ਤੇ ਇਸ ਤੋਂ ਅੱਗੇ ਜਿਹੜੀ ਕੱਟੀ ਦਿਖਾਉਣ ਲੱਗੇ ਆਪਾਂ,
ਆਹ ਵੇਖੋ ਜੀ, ਮੈਂ ਕਹਿੰਦਾ ਕਿਆ ਬਾਤਾਂ ਹੈ।
ਇਹ ਵੀ ਤੋਰੀਏ।
ਵੇਖ ਇੱਧਰ, ਬੱਗੀ ਮੁੱਛ ਤੇ niliravi ਤੇ ਬੂਰੀ, ਤਿੰਨ ਚੀਜ਼ਾਂ ਮਿੱਤਰੋ ਨਹੀਂ ਲੱਭਦੇ ਕਹਿੰਦੇ ਹੁੰਦੇ।
ਲਓ ਵੀ ਦੋਸਤੋ, ਬੂਰੀ ਆ ਤੇ ਬੱਗੀ ਮੁੱਛ ਚ ਆ ਗਈ ਆ ਤੇ ਮਾਰਕਿੰਗ ਵੀ ਜਾਇਜ਼ ਆ ਤੇ ਨਿਸ਼ਾਨੀਆਂ ਵੀ ਪੂਰੀਆਂ ਸਾਰੀਆਂ।
ਹਾਂ, ਜੈ ਜੈ, ਪੂਰੀ ਪੂਰੀਆਂ ਪ੍ਰੋਪਰ ਨਿਸ਼ਾਨੀਆਂ।
ਲੈ ਚੱਲ ਬਾਪੂ ਤੋਰਗਾ। ਗਰਮੀ ਬਹੁਤ ਹੋ ਗਈ ਆ, ਪਰ ਅਸੀਂ ਵੀ ਇਹਨਾਂ ਨੂੰ ਹੁਣ ਤੰਗ ਨਹੀਂ ਕਰ ਸਕਦੇ ਜ਼ਿਆਦਾ, ਪਰ ਨੇੜਿਓਂ ਜੇ ਗੇੜਾ ਆਪਾਂ ਕਢਾ ਲਿਆਉਣਾ, ਬਾਹਲੀ ਦੂਰ ਨਹੀਂ ਲਿਜਾਣੀ। ਟੈਂਪਰੇਚਰ ਕਾਫੀ ਹਾਈ ਆ।
ਆਹ ਵੇਖੋ ਟੈਂਪਰੇਚਰ ਜ਼ਿਆਦਾ।
ਸੋ ਦੋਸਤੋ, ਆਹ ਤੁਸੀਂ ਦੇਖ ਸਕਦੇ ਆ ਵੀ ਜਿਹੜੇ ਬੂਰੀਆਂ ਦਾ ਸ਼ੌਂਕ ਰੱਖਦੇ ਆ ਨਾ, ਤੇ ਫਿਰ ਉਹ ਬਾਪੂ ਸਵਰਨ ਸਿੰਘ ਢਿੱਲੋਂ ਦੇ ਫਾਰਮ ਤੇ ਆ ਜਿਓ, ਇੱਥੇ ਆ ਕੇ ਤੁਹਾਡੇ ਸ਼ੌਂਕ ਸਾਰੇ ਬਾਪੂ ਨੇ ਪੂਰੇ ਕਰਾ ਦੇਣੇ ਆ।
ਮੈਂ ਕਹਿੰਦਾ ਵੇਖ ਯਾਰ, ਪੂਰੇ ਕਰੋ, ਜਿਹੋ ਜਿਹੀ ਚੀਜ਼ ਉਹੋ ਜਿਹੀ ਆਪਣੇ ਕੋਲ ਖੜੀ ਹੈ, ਜਿਹੋ ਜਿਹੀ ਦਾਖੇ ਚ ਮੰਗਣਗੇ।
ਠੀਕ ਆ, ਠੀਕ ਆ ਬਾਪੂ, ਨਹੀਂ ਰੀਸਾਂ ਤੇਰੀਆਂ।
ਹਾਂਜੀ,
ਲੈ ਚੱਲ ਬੰਨ ਅੰਦਰ। ਸੋ ਦੋਸਤੋ, ਇਹਦਾ ਆਰਡਰ ਕੁਆਲਿਟੀ ਤੁਹਾਨੂੰ ਮੈਂ ਚੈੱਕ ਕਰਾਉਣਾ ਵਾ ਕਿ ਇੰਨੀ ਕੁ ਸਾਫ਼ ਆ ਨਾ ਥਣਾ ਦੀ। ਪਹਿਲਾਂ ਸੂ ਵਾਲਾ ਨਿਸ਼ਾਨ ਚੈੱਕ ਕਰੋ।
ਮੈਂ ਕਹਿੰਦਾ ਵੇਖ ਤਾਂ ਸਹੀ ਯਾਰ, ਥਣ ਚੈੱਕ ਕਰੋ ਇਹਦੇ, ਵੇਖ ਕਿਆ ਬਾਤਾਂ ਯਾਰ, ਖੜਨੀ ਖੁਣੀ ਵੇਖ, ਕੱਲਾ ਕੱਲਾ ਥਣ ਲੱਗਾ ਵੇਖ, ਕਿਵੇਂ ਗੈਪ ਪੂਰਾ ਅਗਲੇ ਥਣ ਲੈ,
ਵਾਕਿਆ ਕੱਲਾ ਕੱਲਾ ਥਾਣਿਆ ਆ। ਵੇਖੋ ਦੋਸਤੋ, ਕਿਸੇ ਗੱਲੋਂ ਕੋਈ ਵੀ ਇੱਕ ਰੁਪਈਏ ਦਾ ਨੁਕਸ ਨਹੀਂਗਾ ਇਹਦੇ ਵਿੱਚ।
ਕੋਈ ਚੋਬਾ ਨਹੀਂ ਹੋਊਗਾ।
ਚਾਰ ਥਣ ਹੋਣਗੇ, ਜੇ ਪੰਜਵਾਂ ਥਣ ਹੋਊਗਾ ਨਾ ਬਾਪੂ ਕਹਿੰਦਾ ਤੇ ਮੇਰੇ ਘਰੇ ਦੁੱਗਣੇ ਰੁਪਈਏ ਦੇ ਕੇ ਵਾਪਸ ਕਰ ਜੇ ਕੋਈ।
ਹਾਂਜੀ ਨਾ, ਆਪਾਂ ਇੱਥੇ ਦੁੱਗਣੇ ਰੁਪਈਏ ਦੇ ਕੇ ਉਹਨੂੰ ਕਿਰਾਇਆ ਕੋਲੋਂ ਦੇਊ ਵੀ ਆ ਪੰਜਵਾਂ ਥਣ ਲੱਗਾ ਬਾਪੂ ਝੂਠ ਮਾਰਿਆ ਤਾਂ ਆਪਾਂ ਇਹੋ ਜਿਹਾ ਕੰਮ ਕਰਨਾ ਹੀ ਨਹੀਂ।
ਠੀਕ ਆ, ਠੀਕ ਆ ਬਾਪੂ,
ਹਾਂਜੀ, ਜੋ ਅਸ ਆਪਣੇ ਫਾਰਮ ਤੇ ਉਹ ਸੋਚ ਦੱਸਣਾ ਆਪਾਂ।
ਠੀਕ ਆ। ਤੇ ਬਾਪੂ ਫਿਰ ਇਹਨਾਂ ਦੀਆਂ ਮਾਵਾਂ ਦੇ ਦੁੱਧ ਦੇ ਰਿਕਾਰਡ ਚੰਗੇ ਸੀਗੇ?
ਹਾਂ ਹਾਂ, ਮਾਵਾਂ ਦੇ ਰਿਕਾਰਡ ਚੰਗੇ ਕਰਕੇ ਤਾਂ ਆਪਾਂ ਲਿਆਂਦੀਆਂ ਅਮਨ ਸਿੰਘ ਖਰੀਦ ਕੇ।
ਠੀਕ ਆ, ਠੀਕ ਆ,
ਚੰਗੇ ਦੁੱਧ ਵਾਲੀਆਂ ਮਾਵਾਂ ਦੇ ਬੱਚੇ ਲਈਦੇ, ਆਪਾਂ ਮਾੜੇ ਲਈਦੇ ਹੀ ਨਹੀਂ।
ਠੀਕ ਆ।
ਹਾਂਜੀ,
ਤੇ ਇੱਕ ਵਾਰ ਐਡਰੈਸ ਫੇਰ ਕਨਫਰਮ ਕਰਾ ਦੇ ਆਪਣਾ।
ਮੇਰਾ ਨਾਮ ਸਵਰਨ ਸਿੰਘ ਢਿੱਲੋਂ, ਪਿੰਡ ਮਿਲਕ ਕਾਲੀਆਂ, ਡਿਸਟ੍ਰਿਕਟ ਮੋਗਾ, ਨੇੜੇ ਧਰਮਕੋਟ ਸ਼ਹਿਰ ਆ, ਇੱਧਰ ਫਤਿਹਗੜ੍ਹ ਪੰਜਤੂਰਾ ਤੇ ਜੋਗੇ ਵਾਲਾ ਰੋਡ ਆ ਜੀ।
ਹਾਂਜੀ, ਠੀਕ ਆ, ਠੀਕ ਆ, ਠੀਕ ਆ, ਠੀਕ ਆ ਜੀ।
ਹਾਂਜੀ, ਮੁੱਲ ਇਹਨਾਂ ਦਾ ਆਪਾਂ ਸਾਰਿਆਂ ਦਾ ਫੋਨ ਤੇ ਦੱਸਾਂਗੇ, ਜਾਇਜ਼ ਹੋਊਗਾ ਅਮਨ ਸਿੰਘ, ਬਿਲਕੁਲ ਜਾਇਜ਼ ਮੁੱਲ ਕਰਾਂਗੇ, ਲੈਣ ਵਾਲੀ ਗੱਲ ਹੋਊਗੀ।
ਤੇ ਮੁੱਲ ਬਾਪੂ ਇਹਨਾਂ ਦਾ ਫਿਰ ਕੀ ਕਰਦੇ ਆ? ਠੀਕ ਆ, ਠੀਕ ਆ।
ਹਾਂਜੀ,
ਸੋ ਦੋਸਤੋ, ਇਹ ਸੀ ਅੱਜ ਬਾਪੂ ਸਵਰਨ ਸਿੰਘ ਢਿੱਲੋਂ ਦੇ ਫਾਰਮ ਤੇ ਵੀਡੀਓ। ਇੱਕ ਤੁਹਾਨੂੰ ਇਧਰਲੇ ਪਾਸੇ ਨਾ ਦੋ ਥਣੀ ਕੱਟੀ ਤੇ ਇੱਕ ਹਰਿਆਣੇ ਦੀ ਬਰੀਡ ਵਿਖਾਉਣੀ ਆ। ਮੰਨ ਲਓ ਪਰਲੇ ਪਾਸੇ ਕੱਟੀ ਖੜੀ ਆ, ਬਹੁਤ ਚੰਗੇ ਬੁੱਲ ਦੀ ਧੀ ਆ।
ਮੈਂ ਕਹਿੰਦਾ ਟੌਪ ਦੇ ਖਰਬੂਜੇ ਆ ਦੋਨੇ।
ਇਹਨਾਂ ਦੀ ਇਹਨਾਂ ਦੀ ਅਲੱਗ ਤੋਂ ਇੱਕ ਵੀਡੀਓ ਤੁਹਾਨੂੰ ਬਣਾ ਕੇ ਦਿਖਾਵਾਂਗੇ। ਜੋੜਾ ਹਾਂਸਾਂ ਦਾ ਜੋੜਾ ਹੀ ਬਾਪੂ ਲੱਭ ਲਿਆ, ਪਤਾ ਨਹੀਂ ਕਿੱਥੋਂ ਲੱਭ ਲਿਆਉਂਦਾ ਪਤੰਦਰ, ਮਿਹਨਤ ਬੜੀ ਕਰਦਾ ਦੋਸਤੋ।
ਹਾਂਜੀ ਹਾਂਜੀ ਹਾਂਜੀ,
ਤੇ ਆ ਜਿਹੜੇ ਇਧਰਲੇ ਪਾਸੇ ਤਿੰਨ ਪਸ਼ੂ ਧਾਨਿਆ ਬਾਪੂ ਦੇ ਫਾਰਮ ਤੇ। ਬਾਪੂ, ਇੱਕ ਵਾਰੀ ਆ ਟੇਢੇ ਕੱਟ ਵਾਲੀ ਦਾ ਫੇਸ ਐ ਨੂੰ ਕਰਕੇ ਵਿਖਾ ਯਾਰ।
ਆਹ ਦੇਖ ਟੇਢੇ ਕੱਟ ਵਾਲੀ ਯਾਰ, ਕਿਆ ਬਾਤਾਂ ਕੱਟੀ ਆ, ਇੱਧਰ ਵੇਖ, ਖੋਲ ਕੇ ਦਰਸ਼ਨ ਦਿਖਾ ਦਈਏ ਇੱਕ ਵਾਰੀ ਫੇਰ।
ਵਿਖਾ ਦੇ ਯਾਰ, ਦਰਸ਼ਕਾਂ ਨੇ ਕਿਸੇ ਨੇ ਦੂਰੋਂ ਆਉਣਾ ਹੁੰਦਾ।
ਦੂਰੋਂ ਆਉਣਾ ਹੁੰਦਾ, ਕਹਿਣਾ ਯਾਰ ਵੀ ਇਹ ਖਰਿਆ ਉਤਰਾ ਹੀ ਆ।
ਹੈ ਆਹ ਵੇਖੋ ਇਹਦਾ ਯਾਰ ਫੇਸ ਤੇ ਤੁਸੀਂ ਵੇਖੋ ਵੀ ਕਿਹੜਾ ਨਕਸ਼ਾ ਬਣਿਆ ਯਾਰ।
ਵੇਖੋ ਫੇਸ ਦੀ ਕੁਆਲਿਟੀ ਵੇਖੋ ਇਹਦੇ।
ਨਕਸ਼ਾ ਕਿਸੇ ਨਾ ਕਿਸੇ ਚੀਜ਼ ਦਾ ਹੈਗਾ ਯਾਰ ਮੈਨੂੰ ਲੱਗਦਾ।
ਹਾਂ ਜੀ, ਦੇਖ ਆ
ਹੁਣ ਇਹ ਤਾਂ ਪਾਰਖੂ ਦੱਸ ਸਕਦੇ, ਮੈਨੂੰ ਤਾਂ ਇੰਨੀ ਨੌਲੇਜ ਨਹੀਂ। ਨਕਸ਼ਾ ਹੀ ਬਣਿਆ ਪਿਆ ਕਰਮ ਵਾਲੀ ਦੇ।
ਇਹਦੇ ਪੂਛ ਤੇ ਤਿਲ ਵੀ ਆ ਵੇਖੋ, ਤਿੰਨ ਅਲੱਗ-ਅਲੱਗ ਤਿਲ ਆ ਦੇਖੋ, ਤਿੰਨ ਪੂਛ ਤੇ ਉੱਤੇ।
ਅੱਛਾ ਠੀਕ, ਵਾਕਿਆ ਤਿਲਾਂ ਵਾਲੀ ਵੀ ਕਰਮ ਵਾਲੀ ਉਹਦੇ ਕੋਲੋਂ ਕਰਮ ਵਾਲੀ ਹੁੰਦੀ ਹੈ ਨਾ।
ਹਾਂ, ਤਿੰਨ ਵਾਲੇ ਕਹਿੰਦੇ ਤਿੰਨ ਰੰਗ ਨਹੀਂ ਲੱਭਦੇ ਤੇ ਲੱਭਦੇ ਆ ਟੌਪ ਨਾਲ ਜੇ ਮਿਹਨਤ ਕਰੀਏ ਤਾਂ।
ਵਾਕਿਆ ਵਾਕਿਆ ਲੈ ਬੰਨ ਫਿਰ ਬਾਪੂ ਇਹਦੇ ਥਣਾਂ ਦੇ ਫਿਰ ਇੱਥੇ ਇੱਕ ਵਾਰੀ ਨਾ ਆਰਡਰ ਤੇ ਤਸੱਲੀ,
ਥਣ ਚੈੱਕ ਕਰ ਯਾਰ, ਟੇਢਾ ਕੱਟ ਤੇ ਮਣਕਣੀ ਅੱਖ ਮਿੱਤਰੋ, ਇਹ ਨਹੀਂ ਲੱਭਣੀ, ਲੈ ਜਾਓ ਫਟਾਫਟ।
ਆਰਡਰ ਉਡਰ ਤੇ ਹੱਥ ਮਾਰ ਕੇ ਤਸੱਲੀ ਕਰਾ ਦੇ ਬਾਪੂ।
ਮੈਂ ਕਿਹਾ ਆਰਡਰ ਜਿਵੇਂ ਮਰਜੀ ਕਰਮਾਂ ਵਾਲੀ ਵੇਖ ਆ ਪੂਛ ਚੱਕੂਗੀ ਯਾਰ, ਲੈ ਐਂ ਕਰੂਗੀ ਲੱਤ ਪਿੱਛੇ ਵੇਖ।
ਯਾਰ ਵਾਕਿਆ ਬਾਪੂ ਇਸੇ ਕਰਕੇ ਲੋਕੀ ਨੀਲੀ ਦੇ ਮਗਰ ਪੈ ਗਏ ਹਨਾ।
ਮੈਂ ਕਹਿੰਦਾ ਯਾਰ ਨੀਲੀ ਠੰਡੀ ਆ, ਲੰਮੇ ਸਮੇਂ ਤਾਈਂ ਮਿਲਣ ਵਾਲੀ ਮੱਝ ਆ।
ਠੀਕ ਆ ਠੀਕ ਆ
ਮੇਰੇ ਕੋਲੇ ਆ ਘਰੇ ਮੈਂ ਚੋਣ ਡਿਆ ਵਾਂ ਤੇ ਹਜੇ ਨਾਲੇ ਤੂੰ ਗੱਭਣ ਥੋੜਾ ਚਿਰ ਦੀ ਆ ਤੇ ਦੋ ਟਾਈਮ ਦੁੱਧ ਦੇਈ ਜਾਂਦੀ, ਇੰਨੀ ਠੰਡੀ ਮੱਝ ਆ।
ਠੀਕ ਆ ਠੀਕ ਆ ਠੀਕ ਤੇ ਠੀਕ ਆ ਬਾਪੂ ਜੀ, ਫਿਰ ਮਿਲਦੇ ਆ ਨਵੀਂ ਵੀਡੀਓ ਤੇ।
ਹਾਂਜੀ ਠੀਕ ਆ ਜੀ, ਧੰਨਵਾਦ।
ਤੇ ਧੰਨਵਾਦ ਜੀ।